ਇਹਨੇ ਕੱਚੀਆਂ ਮਸਜਿਦ ਹੈਗੀਆਂ ਸਨ ਦੋ ਦੋ ਸ਼ਤੀਰਾਂ ਦੀਆਂ, ਕੋਈ ਇੱਕ ਇੱਧਰ, ਇੱਕ ਇੱਧਰ। ਉਹ ਸਿੱਖਾਂ ਨੇ ਬਣਾ ਦਿੱਤੀਆਂ, ਮੁਸਲਮਾਨ ਜਿਹੜੇ ਹੈਗੇ ਸੀ ਨਾ ਕੰਮੀ, ਉਹਨਾਂ ਨੂੰ ਉਹਨਾਂ ਬਣਾ ਦਿੱਤੀਆਂ ਸੀ।
ਹਾਂਜੀ। ਇਹ ਕੱਚੀਆਂ ਸੀ ਕਿ ਪੱਕੀਆਂ ਬਾਬਾ ਜੀ?
ਕੱਚੀਆਂ ਸਨ ਉਹ ਵੀ। ਨਾ ਗੁਰਦੁਆਰਾ ਜਿਹਾ ਬਣਾ ਵਸਿਆ ਇੱਥੇ ਕਰ ਤੇ ਮਾਰ ਛੋਟਾ ਜਿਹਾ ਬਸ।
ਨੰਬਰਦਾਰ ਜਿੰਦਾ ਸੀ, ਨੰਬਰਦਾਰ ਦਾ ਘਰ ਇੱਥੇ ਸੀ। ਹਾਂਜੀ। ਤੇ ਇੱਥੇ ਨਾਲ ਹੀ ਉਹਨਾਂ ਨੇ ਗੁਰਦੁਆਰਾ ਬਣਾਇਆ ਹੋਇਆ ਸੀ।
ਉਹ ਅੱਗੇ ਨਾਲ ਗੁਰਦੁਆਰਾ ਹੈਗਾ ਸੀ।
ਅੱਗੇ ਦਰਬਾਰ ਵਾਲੀ ਸਾਈਡ ਤੇ।
ਦਰਬਾਰ ਦੇ।
ਮੁਸਲਮਾਨ ਪਹਿਲਾਂ ਕੋਈ ਕੰਮੀ ਕਮਾਰਾ ਇੱਥੇ ਭਾਵੇਂ ਉਹ ਹੈਗੇ ਸਨ, ਵੀ ਸਾਰੇ ਇਹ ਸਿੱਖ ਸਨ ਇੱਥੇ।
ਸਹੀ, ਉਹ ਸਿੱਖਾਂ ਦਾ ਪਿੰਡ ਹੀ ਸੀ ਸਾਰਾ ਇਹ।
ਹਾਂ, ਸਿੱਖਾਂ ਦਾ ਪਿੰਡ ਸੀ।
ਸਿੱਖ ਸੁੱਖ ਆਪਣਾ।
ਤੇ ਉੱਧਰਲੇ ਉਹ ਆਏ ਸਨ ਇੱਥੇ ਵੇਖਣ ਆਵਦਾ ਪਿੰਡ।
ਅੱਛਾ।
ਸਿੱਖ ਆਏ ਸਨ ਇੱਥੇ ਵੇਖਣ ਆਵਦਾ ਪਿੰਡ।
ਸਹੀ।
ਦੋ ਵਾਰੀ ਆਏ ਨੇ, ਵੇਖ ਗਏ। ਸਕੂਲ ਹੈਗਾ ਸੀ ਇੱਥੇ, ਉਹ ਪਰਾਂ ਪਿੱਛੇ ਬਣਿਆ ਵਾ। ਆ ਜਿੱਥੇ ਉਹ ਬੋਰਡ ਖੜੀ ਹੈ ਨਾ, ਅੱਛਾ। ਉਹ ਸਿੱਖਾਂ ਦਾ ਲਾ ਕੇ ਸਕੂਲ ਬੜਾ ਵੱਡਾ। ਇਸ ਪਿੰਡ ਦੇ ਵੀ ਹਾਲਾਤ ਕੋਈ ਮਾੜੇ ਮੋਟੇ ਵਿੱਚ ਮਕਾਨ ਹੈਗੇ ਸੀ ਪੱਕੇ, ਦੂਜੇ ਸਾਰੇ ਕੱਚੇ ਸਨ ਇਹ ਵੀ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜੇ ਦਾ ਪਿੰਡ Qila Diwan Singh. ਇਹ ਪਿੰਡ ਕਸੂਰ Hujra Shah Muqeem ਰੋਡ ਤੇ ਦੀਪਾਲਪੁਰ ਤੋਂ 20 ਮੀਲ ਦੇ ਪੰਧ ਤੇ ਹੈ। ਇਹ ਸਿੱਖ ਸਰਦਾਰਾਂ ਦੀ ਵੱਡੀ ਤਾਦਾਦ ਦਾ ਪਿੰਡ ਸੀ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਪਿੰਡ Qila Diwan Singh ਹੁਣ ਯੂਸਫ ਭੱਟੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਤੇ ਹੁਣ ਚੱਲਨੇ ਆਂ ਜੀ ਕਿਸੇ ਐਸੇ ਬਜ਼ੁਰਗ ਕੋਲ ਜਿਹੜੀ ਇਸ ਪਿੰਡ ਬਾਰੇ ਪੁਰਾਣੀਆਂ ਯਾਦਾਂ ਆਪ ਸਭ ਤੇ ਸਾਡੇ ਨਾਲ ਸਾਂਝੀਆਂ ਕਰਨ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ?
ਸ਼ੁਕਰ ਅੱਲਾਹ ਤਾਲਾ ਦਾ ਜੀ।
ਨਾਮ ਕੀ ਬਾਬਾ ਜੀ ਤੁਹਾਡਾ?
ਮੇਰਾ ਹਾਜੀ ਮੁਹੰਮਦ ਸ਼ਫੀ।
ਤੇ ਵਾਲਦ ਸਾਹਿਬ ਦਾ?
ਹਾਂਜੀ।
ਵਾਲਦ ਸਾਹਿਬ ਦਾ, ਵੱਡਿਆਂ ਦਾ, ਵਾਲਦ ਸਾਹਿਬ ਦਾ।
ਬਾਪ ਦਾ ਨਾਂ?
ਹਾਂਜੀ।
ਹਾਂ, ਮੁਹੰਮਦ ਸ਼ਫੀ ਵਲਦ ਜਲਾਲਦੀਨ।
ਸਹੀ। ਤੇ ਇਹ ਬਾਬਾ ਜੀ, ਜਦੋਂ 47 ਦੀ ਵੰਡ ਤੋਂ ਪਹਿਲਾਂ ਇਸੇ ਪਿੰਡ ਦੇ ਰਹਿਣ ਵਾਲੇ ਕਿ ਚੜ੍ਹਦੇ ਪੰਜਾਬ ਤੋਂ ਇੰਡੀਆ ਵੱਲੋਂ ਆਏ ਸੀ?
ਇੰਡੀਆ ਵੱਲੋਂ ਆਏ ਸਨ।
ਸਹੀ। ਕਿਹੜਾ ਪਿੰਡ ਸੀ ਆਪਣਾ?
ਲੱਖੇ ਕੇ।
ਸਹੀ। ਤੇ ਜ਼ਿਲ੍ਹਾ?
ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਤਹਿਸੀਲ ਮੁਕਤਸਰ।
ਸਹੀ।
ਹਾਂ।
ਵੀ ਉੱਥੋਂ ਫਿਰ ਇੱਥੇ ਆ ਗਏ, ਫਿਰ ਪੱਕੇ ਪੱਕੇ ਇੱਥੇ ਆ ਗਏ।
ਆ ਇੱਥੇ ਪੱਕੇ ਪੱਕੇ ਆ ਗਏ।
ਤੇ ਇਹ ਪਿੰਡ ਬਾਬਾ ਜੀ ਜਿਹੜਾ ਹੈਗਾ ਹੈ, ਇਹ ਫਿਰ ਕੱਚਾ ਸੀ, ਪੱਕਾ, ਕਿਵੇਂ ਦੇ ਹਾਲਾਤ ਸੀ ਇਸ ਪਿੰਡ ਦੇ?
ਹਾਂ। ਇਸ ਪਿੰਡ ਦੇ ਵੀ ਹਾਲਾਤ ਕੋਈ ਮਾੜੇ ਮੋਟੇ ਵਿੱਚ ਮਕਾਨ ਹੈਗੇ ਸੀ ਪੱਕੇ, ਦੂਜੇ ਸਾਰੇ ਕੱਚੇ ਸਨ ਇਹ ਵੀ।
ਠੀਕ।
ਹਾਂ, ਤੇ ਉਹ ਜਿਹੜੇ ਸਨ ਵੀ ਮੁੜ ਆ ਕੇ ਇੱਥੇ ਬਹਿ ਗਏ ਸਾਰੀ ਬਿਰਾਦਰੀ ਕੀ, ਮੁੜ ਉਹ ਵੀ ਜਿਵੇਂ ਬਾਹਰ ਭੋਏਂ ਵੰਡਾ, ਹਾਂਜੀ, ਆ ਗਈ, ਅਲਾਟ ਹੋ ਗਈ, ਅਲਾਟਮੈਂਟ ਹੋ ਗਈ।
ਸਹੀ। ਉਹ ਸਾਰੀ ਬਿਰਾਦਰੀ ਜੇਹੜੀ ਸੀ ਸਾਰੇ ਇੱਥੇ, ਬਿਰਾਦਰੀ ਸਾਰੀ اکو ای ساڈی۔
ٹھیک۔
اوہ ਪਿੰਡ ਵੀ ਭੱਟੀਆਂ ਦਾ، ਆਹ ਵੀ ਭੱਟੀਆਂ ਦਾ اے۔
تے ایہہ بابا جی، جیہڑا ایہہ پنڈ ہیگا، ایہہ بہتی اکثریت ایتھے پہلے مسلماناں دی سی کہ سکھاں دی سی؟
ایہہ پہلاں سکھاں دی سی۔
صحیح۔ مسلمان کنے کو سی ایتھے؟
مسلمان پہلاں کوئی کمی کمارا ایتھے بھاویں اوہ ہیگے سن، ایہہ سارے ایہہ سکھ سن ایتھے۔
صحیح، اوہ سکھاں دا پنڈ ای سی سارا ایہہ؟
ہاں، سکھاں دا پنڈ سی۔
ٹھیک۔ تے ایتھے کنے کو کھوہ سی بابا جی؟
ہاں جی؟
ایتھے کنے کھوہ سی ایتھے؟
ایتھے وی کھوہ ہیگے سن، اٹھ نو کھوہ ایتھے سن ہیگے۔
صحیح۔
ہاں۔
تے ایہہ بابا جی، کھوہ ای سدیندے سی کہ کوئی نام وی ہیگا سی کھوہاں دا؟
کھوہاں دے آپو ناں سن دے۔
صحیح۔
کوئی ایتھے مطلب ایتھوں آ وجدا چوڑیاں کھوہ وجدا، قبراں والا وجدا، کانگڑے والا وجدا، کوئی آ پوہے والا وجدا، اوہ رکھ والا وجدا، اس طرح کھوہاں ਦੇ ناں سن سکھاں دے رکھے سارے اس بندے طرح۔
تے ایتھے بابا جی، جدوں تسیں آئے جے، ایتھے مسجد بنی ہوئی سی پہلے؟
ایہنے کچیاں مسجد ہیگیاں سن دو دو سٹیراں دیاں، کوئی اک ایدھر، اک ایدھر۔ اوہ سکھاں نے بنا دتیاں، مسلمان جیہڑے ہیگے سی نا کمی، ہاں جی۔ اوہناں نوں اوہناں بنا دتیاں۔
ایہہ کچیاں سی کہ پکیاں بابا جی؟
کچیاں سن اوہ وی۔
صحیح۔
ہاں۔
کیہڑی مسیت، جیویں کیا ہیگی اے، ایہہ ایتھے؟
اک اوہ جتھے آپاں کھڑے ساں اوہ سی۔ ہاں جی۔ اک اوہ جتھے بنی کھڑی اوتھے۔
اوہ وڈی مسجد جیہڑی بنی۔
ہاں۔ صحیح۔ اوہ کچیاں ہوئیاں سی، پکیاں بنا دتیاں ساریاں۔
صحیح۔ تے بابا جیویں ایتھے سکھ رہندے سی، اوہناں نے اپنی وی کوئی عبادت واسطے بنائی سی جگہ؟
اوہناں گردوارا تے بنا وسیا ایتھے کر تے مار چھوٹا جیہا بس۔ تے صحیح۔ دوجا اوہ آپو آپ فیر بس۔
پنڈ ਦੇ وچ کہ باہر بنایا سی؟
پنڈ دے وچ سی۔
ٹھیک ہے جی۔ پنڈ دی اوہ مسیت جیہڑی کہ سکھ سرداراں نے اپنی جیہڑی مسلمان رعیت سی اوہنوں بنا کے دتی سی۔ اوس ٹائم تے ایہہ کچی سی، فیر مہاجراں نے آ کے ایہنوں پکیاں بنایا۔ پنڈ دے کجھ لوکاں دا ایہہ وی کہنا ہے کہ پنڈ توں باہر والی سائیڈ تے اس پنڈ دے جاگیردار جی دا ڈیرا ہویا کردا سی تے اوہدے نال ہی گردوارا صاحب وی ہویا کردا سی۔ ہن اسیں اودھر جا رہے ہاں تے تہانوں وکھانے ہاں اوس جگہ دا حال۔ تے وی ایہہ جیہڑی سامنے ایہہ جگہ سی، ایتھے اوہناں نے بنایا سی اپنا۔
ہاں جی، مطلب جیہڑا اوہناں دا نا وڈا مطلب حویلیاں ای اوس
نمبردار جیندا سی، نمبردار دا گھر ایتھے سی۔
ہاں جی۔
تے ایتھے نال ای اوہناں نے گردوارا بنایا سی۔
اوہ اگے ایہناں دا گردوارا ہیگا سی۔
ایہہ دربار والی سائیڈ تے۔
دربار دے۔
بابا جی، جدوں جیہڑے ایتھوں گئے نیں، کدی کوئی پنڈ ویکھن آیا اے؟ پنڈ ویکھن آیا کدی کوئی سکھ سُکھ اپنا؟
تے اوہ اودھرلے، اوہ آئے سن ایتھے ویکھن آپدا پنڈ۔ اچھا۔ سکھ آئے سن ایتھے ویکھن آپدا پنڈ۔
صحیح۔
دو واری آئے نیں، ویکھ گئے۔
تے بابا جی، ایتھے سکول ہیگا سی جدوں تسیں آئے جے؟
ہاں، اسیں سکول ہیگا سی ایتھے، اوہ پراں پچھے بنیا وا۔
مسجد دے نال والا جیہڑا ہیگا؟
ہاں، جتھے اوہ بورڈ کھڑی اے نا، اوہ سکھاں توں لا کے سکول بڑا وڈا۔
صحیح۔
سکھاں توں لا کے اوتھے سکول ایہدا پرانا، بڑا پرانا سکول اے۔
ایہہ ہے جی ایس پنڈ دا school, government high school Qila Diwan Singh Okara.
ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਸਕੂਲ ਬਣਾਇਆ ਗਿਆ ਸੀ ਤੇ ਤੁਸੀਂ ਇੱਥੇ ਦੇਖੋਗੇ ਲਿਖਿਆ ਵੀ ਹੋਇਆ ਹੈ, ਕਾਇਮ ਸ਼ੁਦਾ ਪ੍ਰਾਇਮਰੀ 1905, ਮਿਡਲ 1999 ਤੇ ਹਾਈ ਸਕੂਲ ਹੋਇਆ 8/6/2020 ਚ, ਗੌਰਮਿੰਟ ਹਾਈ ਸਕੂਲ Qila Diwan Singh. ਤੇ ਇਹ ਹੈ ਜੀ ਉਹ ਦਰਖਤ ਜਿਹੜਾ ਕਿ ਬਜ਼ੁਰਗਾਂ ਨੇ ਵੀ ਦੱਸਿਆ ਕਿ ਸਿੱਖ ਸਰਦਾਰ ਇਹਦੇ ਥੱਲੇ ਬਹਿ ਕੇ ਪੜ੍ਹਦੇ ਹੁੰਦੇ ਸੀ। ਅੱਜ ਵੀ ਇਸ ਸਕੂਲ ਦੇ ਅੰਦਰ ਇਹਦੀ ਨਿਸ਼ਾਨੀ ਮੌਜੂਦ ਹੈ। ਬਾਬਾ ਜੀ, ਇੱਥੇ ਕੋਈ ਡੇਰੇ ਡੂਰੇ ਵੀ ਪੱਕੇ ਹੁੰਦੇ ਸੀ ਨੰਬਰਦਾਰਾਂ ਦੇ, ਜਿਵੇਂ ਹੁੰਦੇ ਨੇ ਵੀ?
ਉੱਥੇ ਪਿੱਛੇ ਕਿ ਇੱਥੇ?
ਇੱਥੇ।
ਇੱਥੇ ਤਾਂ ਮੁੜ ਹੋਣਾ ਸਾਰੇ ਲੰਬਰਦਾਰ ਹੈ, ਪੱਕੇ ਨੇ ਸਾਰਿਆਂ ਦੇ ਡੇਰੇ।
ਸਹੀ। ਨਹੀਂ, ਨਹੀਂ, ਜਦੋਂ ਮਤਲਬ 47 ਟਾਈਮ ਤੁਸੀਂ ਆਏ ਜੇ, ਹਾਂ। ਉਦੋਂ ਵੀ ਮੈਂ ਕਿਹਾ ਇੱਥੇ ਕੋਈ ਪੱਕੇ ਡੇਰੇ ਬਣੇ ਸੀ ਕਿ ਕੱਚਾ ਹੀ ਸੀ ਸਾਰਾ?
ਨਹੀਂ, ਵੀ ਸਿੱਖਾਂ ਦੇ ਉਹ ਬੈਠਕਾਂ ਬੂਠਕਾਂ ਬਣਾਈਆਂ ਹੋਈਆਂ, ਡੇਰਾ ਵਾਲੇ ਪੱਕਾ ਕੋਈ ਵੀ ਨਹੀਂ ਸੀ ਜਿਹੜਾ ਵੀ ਆਹ ਸਾਰਾ ਸਾਂਝਾ ਇਹਦਾ।
ਸਹੀ।
ਹਾਂ।
ਤੇ ਇਹ ਜਿਹੜੇ ਤੁਹਾਡੇ ਹੁਣ, ਜਿਹੜੇ ਤੁਹਾਨੂੰ ਵੀ ਪਤਾ, ਜਿਹੜੇ ਸਿੱਖ ਇੱਥੇ ਆਏ ਸੀ, ਉਹ ਇੱਥੋਂ ਦੇ ਰਹਿਣ ਵਾਲੇ ਸੀ?
ਹਾਂ।
ਉਹਨ੍ਹਾਂ ਦਾ ਵੀ ਕੋਈ ਡੇਰਾ ਡੂਰਾ ਹੈਗਾ ਸੀ ਕਿ ਵੈਸੇ ਪਿੰਡ ਵੇਖਣ ਆਏ ਸੀ?
ਅਸੀਂ ਤਾਂ ਡੇਰਾ ਐਡਾ ਕੋਈ ਨਹੀਂ ਵੇਖਿਆ ਨਾ ਦਾ, ਐਵੇਂ ਆਖੀਏ ਵੀ ਆਹ ਡੇਰਾ ਨਾ ਦਾ ਕਿ ਹੁਣ ਆਹ ਛੱਡਿਆ ਖੜਾ ਹੈ ਨਾ।
ਹਾਂਜੀ,
ਇਸ ਤਰ੍ਹਾਂ ਕੋਈ ਨਹੀਂ ਛੱਡਿਆ ਬਸ ਉਹਨਾਂ ਦਾ।
ਸਹੀ।
ਵੀ ਸਾਰੇ ਘਰ ਸਕੂਲ ਹੈਗਾ ਸੀ ਵੱਡਾ, ਵੀ ਸਕੂਲ ਵਿੱਚ ਭਾਵੇਂ ਉਹ ਜਿਹੜਾ ਬੜਾ ਵੱਡਾ ਸਕੂਲ ਸੀ, ਹੁਣ ਤਾਂ ਜਗ੍ਹਾ ਥੋੜ੍ਹੀ ਰਹਿ ਗਈ ਨਾ।
ਹਾਂਜੀ, ਹਾਂਜੀ।
ਇਹ ਬੜਾ ਵੱਡਾ ਸਕੂਲ ਸੀ।
ਤੇ ਆਪਣੇ ਪਿੰਡ ਨੂੰ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ ਆਪਣੇ ਪਿੰਡ ਨੂੰ?
ਇੱਥੇ?
ਹਾਂਜੀ।
ਇੱਥੇ ਉਹ ਕਿਲ੍ਹਾ, ਇਹ ਵੀ ਦੀਵਾਨ ਸਿੰਘ, ਉਹ ਵੀ ਸਾਡਾ ਬਿਰਾਦਰੀ ਦਾ ਹੈ, ਬਸਤੀ ਨੂਰਉੱਲਾ ਵੀ, ਉਹ ਵੀ ਕਿਲ੍ਹਾ ਵਾਈ ਦਾ ਹੈ, ਚਿਸ਼ਤੀ ਹੋਏ ਨੇ, ਇਹਦੇ ਨਾਲ ਧੂਲ ਨੇ, ਖਾਨ ਬਹਾਦਰ ਹੈ, ਰਾਜੋਵਾਲ ਹੈ, ਇਸ ਤਰ੍ਹਾਂ ਜਿਹੜੇ ਨਾਲ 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 ਪਿੰਡ।
ਇਹ ਬਾਬਾ ਜੀ ਮੁਸਲਮਾਨਾਂ ਦੇ ਸੀ ਕਿ ਸਾਰੇ ਹੀ ਸਿੱਖਾਂ ਦੇ ਹੀ ਸੀ ਇੱਧਰ ਵਾਲੇ ਪਿੰਡ?
ਨਹੀਂ, ਸਿੱਖਾਂ ਦੇ ਤਾਂ ਬਸ ਸਿਰਫ ਇੱਕ ਇਹ ਹੀ ਸੀਗਾ, ਮਣੇ ਜਿਹੜੇ ਮੁਸਲਮਾਨਾਂ ਦੇ ਸਾਰੇ, ਖਾਨ ਬਹਾਦਰ ਵੀ ਮੁਸਲਮਾਨਾਂ ਦਾ।
ਸਹੀ।
ਰਾਜੋਵਾਲ ਵੀ ਮੁਸਲਮਾਨਾਂ ਦੀ, ਜਾਂ ਧੂਲ ਵੀ ਮੁਸਲਮਾਨ ਆ, ਅਮਾਨ ਵਾਲਾ ਵੀ ਮੁਸਲਮਾਨ ਆ, ਉਹ ਬਸਤੀ ਨੂਰਉੱਲਾ ਵੀ, ਉਹ ਵੀ ਮੁਸਲਮਾਨ ਹੋ ਗਿਆ ਸੀ, ਉਹ ਵੀ ਬਸਤੀ ਅੱਗੇ ਭਾਈ ਕੀ ਜੁੱਜ, ਸਾਰੇ ਮੁਸਲਮਾਨ ਨੇ। ਇਹ ਸਿਰਫ ਇੱਕ ਪਿੰਡ ਸੀ ਵਿਚਾਲੇ।
ਸਹੀ, ਬਸ ਇਹ ਹੀ ਸੀ, ਬਾਕੀ ਮੁਸਲਮਾਨਾਂ ਦੇ ਪਿੰਡ
ਹਾਂ, ਮਣੇ ਮਣੇ ਪਿੰਡ ਸਾਰੇ ਮੁਸਲਮਾਨਾਂ ਦੇ ਸੀ।
ਇਹ ਉਹ ਦਰਖਤ ਜਿਹੜਾ ਤੁਸੀਂ ਵੇਖ ਰਹੇ, ਜਿੱਥੇ ਸਿੱਖ ਸਰਦਾਰਾਂ ਦੇ ਬੱਚੇ ਪੜ੍ਹਦੇ ਸਨ, ਤੇ ਨਾਲ ਹੀ ਸਕੂਲ ਹੈ ਤੇ ਸਕੂਲ ਦੇ ਨਾਲ ਇਹ ਗਲੀ ਜਿਹੜੀ ਏ, ਇਹ ਸਾਰੀ ਸਰਦਾਰਾਂ ਵਾਲੀ ਗਲੀ ਹੀ ਮਸ਼ਹੂਰ ਹੈ। ਸਕੂਲ ਇੱਧਰ ਆ ਜਾਂਦਾ ਸੱਜੇ ਹੱਥ ਤੇ ਇੱਧਰ ਸਾਰਾ ਇੱਥੇ ਦੂਸਰੇ ਨੰਬਰਦਾਰ ਜੀ ਦਾ ਡੇਰਾ ਹੋਇਆ ਕਰਦਾ ਸੀ। ਹੁਣ ਇੱਥੇ 15 ਤੋਂ 16 ਫੈਮਲੀਆਂ ਰਹਿ ਰਹੀਆਂ, ਜਿਹਦੀ ਵਜ੍ਹਾ ਤੋਂ ਅਸੀਂ ਅੰਦਰ ਨਹੀਂ ਜਾ ਸਕਦੇ। ਤੇ ਵੀਰ ਜੀ ਨੇ ਕਿਹਾ ਕਿ ਤੁਹਾਨੂੰ ਅਸੀਂ ਅੰਦਰੋਂ ਇੱਕ ਪੁਰਾਣੇ ਦਰਵਾਜ਼ੇ ਦੀ ਵੀਡੀਓ ਬਣਾ ਕੇ ਦਿੰਨੇ ਆਂ। ਤੇ ਇਹ ਹੁਣ ਉਹ ਦਰਵਾਜ਼ਾ ਜਿਹੜਾ ਕਿ ਵੀਰ ਜੀ ਨੇ ਸਾਨੂੰ ਅੰਦਰੋਂ ਵੀਡੀਓ ਬਣਾ ਕੇ ਦਿੱਤੀ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੰਡ ਵੇਲੇ ਉੱਜੜ ਕੇ ਉਹ ਇੱਥੇ ਆ ਕੇ ਵਸੇ ਤੇ ਇਹ ਉਦੋਂ ਦੀ ਸਿਰਫ ਇੱਕ ਇਹੀ ਨਿਸ਼ਾਨੀ ਹੈ ਜਿਹੜੀ ਪੁਰਾਣੀ, ਬਾਕੀ ਸਾਰੀਆਂ ਚੀਜ਼ਾਂ ਜ਼ਰੂਰਤ ਦੇ ਮੁਤਾਬਕ ਢਾਹ ਕੇ ਦੁਬਾਰਾ ਬਣ ਗਈਆਂ ਹੋਈਆਂ।
ਤੇ ਹੁਣ ਆਪਣੇ ਪਿੰਡ 'ਚ ਕਿਹੜੀ ਕਿਹੜੀ ਬਰਾਦਰੀ ਬੈਠੀ ਬਾਬਾ ਜੀ?
ਇੱਥੇ?
ਹਾਂ ਜੀ।
ਇੱਥੇ ਬਸ ਘਣੀ ਬਿਰਾਦਰੀ ਭੱਟੀ ਹੈ ਸਾਰੇ ਨੇ।
ਠੀਕ।
ਕੋਈ ਇੱਕ ਘਰ ਪੀਰਾਂ ਦਾ ਹੈਗਾ, ਦੂਜਾ ਸਾਰਾ ਬਿਰਾਦਰੀ ਜਿਹੜੀ ਨਾ ਬਈ ਸਾਰੇ ਭੱਟੀ ਨੇ, ਇੱਕੋ ਬਿਰਾਦਰੀ।
ਸਹੀ। ਬਈ ਇੱਕੋ ਘਰ ਦੇ ਕਹਿ ਲਓ ਫਰਦ ਬੈਠੇ, ਇੱਕੋ ਬਰਾਦਰੀ ਬੈਠੀ।
ਸਾਰੀ ਇੱਕੋ ਬਿਰਾਦਰੀ।
ਸਹੀ, ਸਹੀ, ਸਹੀ।
ਬਸ ਪੀਰ ਸਾਹਿਬ ਉਹਨਾਂ ਦਾ।
ਦੂਸਰਾ ਪਿੰਡ ਕਿਹੜਾ?
ਰਕਬਾ ਵੀ ਹੈ ਇਹਦਾ। ਉਹਨਾਂ ਦਾ ਰਕਬਾ ਵੀ ਹੈ ਤੇ ਬਸ ਉਹ, ਹਾਂ, ਭੈਣਾਂ ਭਰਾਵਾਂ ਦਾ ਸਾਰੇ ਇਕੱਠੇ ਸਲੂਕ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਗੱਲਾਂ ਦੱਸੀਆਂ।
ਹਾਂ।
ਬਹੁਤ ਸ਼ੁਕਰੀਆ। ਤੇ ਅੱਜ ਅਸੀਂ ਤੁਹਾਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦਾ ਪਿੰਡ Qila Diwan Singh. ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।